ਮਿੱਤਰੋ, ਅੱਜ ਨਾ ਤੁਹਾਨੂੰ ਇੱਕ ਮਿਹਨਤੀ ਬੰਦੇ ਦੀ ਕਹਾਣੀ ਦਿਖਾਉਣੀ ਆ, ਜਿਸ ਨੇ ਫੌਜ ਦੇ ਵਿੱਚ ਵੀ ਨੌਕਰੀ ਕੀਤੀ ਤੇ ਰਿਟਾਇਰਮੈਂਟ ਤੋਂ ਬਾਅਦ ਇਸ ਬਾਈ ਨੇ ਬੱਕਰੀ ਪਾਲਣ ਦੇ ਕਿੱਤੇ ਨੂੰ ਚੁਣਿਆ ਤੇ ਨਾਲ ਆਪਦਾ ਪਿਤਾ ਪੁਰਖੀ ਕਿੱਤਾ ਖੇਤੀਬਾੜੀ ਕਰ ਰਿਹਾ। ਬਾਈ ਕਹਿੰਦਾ ਵੀ ਰਿਟਾਇਰਮੈਂਟ ਤੋਂ ਬਾਅਦ ਜੇ ਮੈਂ ਕਰਨੀ ਹੁੰਦੀ ਕੋਈ ਜੋਬ ਵੀ ਕਰ ਸਕਦਾ ਸੀ, ਕਿਤੇ ਪੰਦਰਾਂ ਵੀਹ ਹਜ਼ਾਰ ਤੇ ਲੱਗ ਜਾਂਦਾ, ਪਰ ਉਹਦੇ 'ਚ ਗੱਲ ਨਹੀਂ ਬਣਦੀ ਜਿਹੜਾ ਸਕੂਨ ਕਹਿੰਦਾ ਆਪਦੇ ਘਰੇ ਰਹਿ ਕੇ ਆਹ ਜਾਨਵਰ ਰੱਖ ਕੇ ਮੈਨੂੰ ਮਿਲਦਾ। ਬੱਕਰੀਆਂ ਦਾ ਬਾਈ ਨੂੰ ਸ਼ੌਂਕ ਸੀਗਾ, ਇੱਕ ਇੱਕ ਦੋ ਦੋ ਕਰਕੇ ਹੌਲੀ ਹੌਲੀ ਬਾਈ ਨੇ ਬੱਕਰੀਆਂ ਜੋੜ ਲਈਆਂ ਤੇ ਅੱਜ ਬਾਈ ਕੋਲੇ ਚੰਗੀਆਂ ਬੱਕਰੀਆਂ ਨੇ, ਵਧੀਆ ਬਰੀਡਰ ਆ ਕੁਆਲਿਟੀ ਦਾ, ਤੇ ਬਾਈ ਆਪਦੇ ਕੰਮ ਤੋਂ ਪੂਰਾ ਖੁਸ਼ ਆ। ਬਾਈ ਦੀ ਕਹਾਣੀ ਤੁਹਾਨੂੰ ਸਾਰੀ ਦੱਸਾਂਗੇ। ਬਾਈ ਕੋਲੇ ਬੱਚੇ ਵੀ ਹੈਗੇ ਆ ਬੀਟਲ ਬੱਕਰੀਆਂ ਦੇ ਸੇਲ ਵਾਸਤੇ, ਉਹ ਵੀ ਦਿਖਾਵਾਂਗੇ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। ਤੇ ਇਹੋ ਜਿਹੇ ਬੰਦੇ ਉਦਾਹਰਨ ਹੈਗੇ ਉਹਨਾਂ ਲੋਕਾਂ ਦੇ ਲਈ ਜਿਹੜੇ ਸੋਚਦੇ ਆ ਵੀ ਜਦੋਂ ਯਾਰ ਆਪਾਂ ਇੱਕ ਵਾਰੀ ਨੌਕਰੀ ਕਰ ਲਈ ਫੇਰ ਆਪਣੇ ਤੋਂ ਕੰਮ ਨਹੀਂ ਹੋਣਾ, ਖੇਤੀ 'ਚ ਕਿੱਧਰ ਧੱਕੇ ਖਾਵਾਂਗੇ। ਬਾਈ ਜੀ, ਜਿਹੜਾ ਦਿਲ ਦੇ ਵਿੱਚ ਸ਼ੌਂਕ ਹੁੰਦਾ ਨਾ, ਜਿਹੜਾ ਖੂਨ ਦੇ ਵਿੱਚ ਆਪਣੇ ਹੁੰਦਾ ਸ਼ੌਂਕ, ਉਹ ਕਦੇ ਨਿਕਲ ਨਹੀਂ ਸਕਦਾ ਤੇ ਉਹਨੂੰ ਦੱਬਣਾ ਵੀ ਨਹੀਂ ਚਾਹੀਦਾ। ਜੇ ਆਪਾਂ ਸ਼ੌਂਕ ਦੱਬਦੇ ਹਾਂ ਤਾਂ ਫੇਰ ਬਈ ਅੱਗੇ ਜਾ ਕੇ ਔਖਾ ਬਹੁਤ ਹੁੰਦਾ ਬੰਦਾ। ਤੇ ਇਹ ਬਾਈ ਨੇ ਸਹੀ ਫੈਸਲਾ ਲਿਆ। ਅੱਜ ਬਾਈ ਨੇ ਵਧੀਆ ਬੱਕਰੀਆਂ ਆਪਦੀਆਂ ਫਾਰਮ ਦੇ ਵਿੱਚ ਤਿਆਰ ਕੀਤੀਆਂ ਨੇ, ਬਰੀਡਰ ਵੀ ਬਹੁਤ ਸੋਹਣਾ, ਤੇ ਇੱਕ ਬਾਈ ਨੇ ਵਧੀਆ ਮਿਹਨਤੀ ਬੰਦਾ ਰੱਖਿਆ, ਬਾਈ ਉਹ ਚਾਰ ਕੇ ਲਿਆਉਂਦਾ ਬੱਕਰੀਆਂ, ਬਾਕੀ ਘਰੇ ਦਾਣਾ ਪੱਠਾ ਪਾਉਂਦੇ ਆ। ਆਜੋ ਗੱਲਬਾਤ ਕਰਾਉਣੇ ਆ, ਵੀਡੀਓ ਪੂਰੀ ਜ਼ਰੂਰ ਦੇਖਿਓ, ਬਹੁਤ ਸੋਹਣੀਆਂ ਗੱਲਾਂ ਬਾਤਾਂ ਹੋਣਗੀਆਂ। ਹਾਂਜੀ ਦੋਸਤੋ, ਆਪਾਂ ਨਾ ਘੁੰਮਦੇ ਘੁਮਾਉਂਦੇ ਪੰਜਾਬ ਦੇ ਮਿਹਨਤੀ ਬੱਕਰੀ ਪਾਲਕਾਂ ਦੇ ਕੋਲੇ ਜਾਂਦੇ ਰਹਿੰਦੇ ਆ ਤੇ ਤੁਹਾਡੇ ਨਾਲ ਉਹਨਾਂ ਦੇ ਤਜਰਬੇ, ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਿੰਦੇ ਆ। ਇਸੇ ਸਫ਼ਰ ਦੇ ਦੌਰਾਨ ਅੱਜ ਆਪਾਂ ਪਹੁੰਚੇ ਆ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਆ ਬਰੀ ਵਾਲੇ ਦੇ ਨੇੜੇ ਚੱਕ ਮੋਦਲੇ ਵਾਲਾ, ਤੇ ਇੱਥੇ ਇੱਕ ਬਹੁਤ ਹੀ ਮਿਹਨਤੀ ਬਾਈ ਆ ਜਿਹਨੇ ਫੌਜ ਦੇ ਵਿੱਚੋਂ ਆ ਕੇ ਆਪਣਾ ਬੱਕਰੀ ਫਾਰਮ ਸ਼ੁਰੂ ਕੀਤਾ ਤੇ ਅੱਜ ਬਾਈ ਕੋਲੇ ਚੰਗੀਆਂ ਬੱਕਰੀਆਂ ਨੇ ਤੇ ਅੱਗੇ ਮਿਹਨਤ ਕਰ ਰਿਹਾ, ਸਿੱਖ ਰਿਹਾ ਹਜੇ ਇਸ ਕੰਮ ਦੇ ਵਿੱਚ। ਤੇ ਅੱਜ ਆਪਣੇ ਚੈਨਲ ਤੇ ਬਾਈ ਪਹਿਲੀ ਵਾਰ ਤੁਹਾਡੇ ਨਾਲ ਰੂਬਰੂ ਹੋਊਗਾ। ਬਾਈ ਦੇ ਤਜਰਬੇ ਸੁਣਾਂਗੇ, ਕਿਵੇਂ ਇਰਾਦਾ ਬਣਿਆ ਇਸ ਕੰਮ ਦੇ ਲਈ, ਬੱਕਰੀਆਂ ਵਿੱਚ ਕਿਵੇਂ ਆਇਆ ਬਾਈ, ਤੇ ਅੱਜ ਕਿੰਨੇ ਜਾਨਵਰ ਆ, ਕੀ ਸਿੱਖਿਆ, ਕੀ ਕੀ ਗੱਲਾਂ ਬੱਕਰੀਆਂ ਨੇ ਸਿਖਾਈਆਂ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਈ ਹੋਰਾਂ ਦਾ ਕਰਦੇ ਆ ਸਵਾਗਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਧੰਨਵਾਦ ਬਾਈ ਸਮਾਂ ਦੇਣ ਲਈ।
ਤੁਹਾਡੇ ਵਾਸਤੇ ਬਾਈ ਜੀ, ਤੁਹਾਡੀ ਟੀਮ ਦਾ ਵੀ ਧੰਨਵਾਦ ਸਾਡੇ ਘਰ ਆਉਣ ਤੇ।
ਹਾਂਜੀ, ਤੇ ਬਾਈ ਪਹਿਲਾਂ ਤਾਂ ਆਪਣਾ ਨਾਮ, ਪਿੰਡ ਹਨਾ, ਤੇ ਆਪਣੇ ਨਾਲ ਵੀਡੀਓ ਦੇ ਵਿੱਚ ਕੌਣ ਕੌਣ ਬੈਠਾ ਸਾਰਾ ਦੱਸ ਦਿਓ ਜੀ।
ਬਾਈ ਜੀ, ਨਾਮ ਮੇਰਾ ਜਗਮੀਤ ਸਿੰਘ ਬਰਾੜ ਆ, ਪਿੰਡ ਚੱਕ ਮੋਲ ਵਾਲਾ ਜੀ, ਨੇੜੇ ਮੰਡੀ ਬਰੀ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਜੀ ਬਾਈ। ਹੂੰ ਹਾਂਜੀ ਜੀ।
ਇਹ ਸਾਡੇ ਤਾਇਆ ਜੀ ਬੈਠੇ ਨੇ, ਇਹ ਤਾਇਆ ਜੀ ਦੇ ਬੇਟੇ ਆ ਜੀ, ਸਰਦਾਰ ਨਛੱਤਰ ਸਿੰਘ ਬਰਾੜ ਜੀ, ਇੱਧਰੋਂ ਸਰਦਾਰ ਗੁਰਭੇਜ ਸਿੰਘ ਬਰਾੜ ਜੀ।
ਨਾਂ ਦੱਸ ਦਿਓ ਬਾਈ ਹੋਰਾਂ ਦਾ। ਜੀ। ਬਾਈ ਹੋਰਾਂ ਨੂੰ ਵੀ ਸ਼ੌਂਕ ਹੈਗਾ ਨਾਲ ਹਨਾ?
ਹਾਂਜੀ ਹਾਂਜੀ, ਨਾਲ ਖੇਤੀਬਾੜੀ ਦਾ ਕਿੱਤਾ ਆਪਣਾ ਜੀ।
ਠੀਕ ਹੈ।
ਇਹ ਆਪਣਾ ਜੀ ਹੈਗਾ ਭਰਤ ਸਿੰਘ ਜੀ, ਜਿਹੜਾ ਆਪਣਾ ਫੁੱਲ ਬੱਕਰੀਆਂ ਇੰਚਾਰਜ ਆ।
ਹੂੰ ਜੀ। ਠੀਕ ਹੈ।
ਆਪਾਂ ਨੂੰ ਸ਼ੌਂਕ ਆ ਜੀ ਕੰਮ ਇਹ ਸਵੇਰੇ ਸ਼ਾਮ ਬੱਕਰੀਆਂ ਲੈ ਕੇ ਜਾਂਦਾ।
ਵੀ ਮੰਨ ਲਓ ਇਹ ਬਾਈ ਕਰਕੇ ਤੁਹਾਡਾ ਕੰਮ ਆ।
ਹਾਂਜੀ ਹਾਂਜੀ, ਬਾਈ ਦੇ ਨਾਲ, ਇਹਦੇ ਨਾਲ ਆਪਣਾ ਕੰਮ।
ਹਾਂ, ਬਾਈ ਦੇ ਨਾਲ ਹੀ ਆ। ਠੀਕ ਹੈ ਬਾਈ।
ਹਾਂਜੀ,
ਤੇ ਬਾਈ ਕਿੰਨੇ ਜਾਨਵਰ ਆ ਟੋਟਲ ਆਪਣੇ ਕੋਲੇ, ਛੋਟੇ ਵੱਡੇ ਹੁਣ?
ਆਪਣੇ ਕੋਲ ਪੱਚੀ ਤੋਂ ਤੀਹ ਜਾਨਵਰ ਹੈਗੇ ਬਾਈ ਜੀ।
ਪੱਚੀ ਤੀਹ ਬੱਕਰੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਪਹਿਲਾਂ ਆਪਦੇ ਸਫ਼ਰ ਬਾਰੇ ਦੱਸਿਓ ਬਾਈ, ਫੌਜ ਦੇ ਵਿੱਚ ਕਦੋਂ ਭਰਤੀ ਹੋਏ ਸੀਗੇ ਤੇ ਕਿੰਨੇ ਸਾਲ ਲਾ ਕੇ ਵਾਪਸ ਆਏ ਹੋ ਹੁਣ?
ਫੌਜ 'ਚ ਬਾਈ ਜੀ ਮੈਂ ਦੋ ਹਜ਼ਾਰ ਤਿੰਨ 'ਚ ਭਰਤੀ ਹੋ ਗਿਆ ਸੀਗਾ।
ਹੂੰ।
ਉੱਨੀ ਸਾਲ ਸੱਤ ਮਹੀਨੇ ਫੌਜ 'ਚ ਨੌਕਰੀ ਕਰਕੇ ਆ ਗਿਆ ਜੀ।
ਅੱਛਾ।
ਉਦੋਂ ਨਾਲ ਉਹਦੇ ਨਾਲ ਨਾਲ ਮੇਰਾ ਜੀ ਕੰਬਾਈਨਾਂ ਦਾ ਕੰਮ ਵੀ ਆ। ਮੇਰੇ ਕੋਲ ਤਿੰਨ ਕੰਬਾਈਨਾਂ ਵੱਡੀਆਂ, ਇੱਕ ਤੂੜੀ ਵਾਲੀ ਮਸ਼ੀਨ ਵੀ ਹੈਗੀ ਹੈ ਜੀ।
ਠੀਕ ਹੈ।
ਇਹ ਜਿਹੜਾ ਮੈਨੂੰ ਇਹ ਸ਼ੌਂਕ ਸੀ ਬੱਕਰੀਆਂ ਦਾ ਤੇ ਘੋੜੀਆਂ ਦਾ ਜੀ।
ਹੂੰ।
ਬੱਕਰੀਆਂ ਵੀ ਰੱਖੀਆਂ ਜੀ, ਨਾਲ ਘੋੜੀ ਵੀ ਰੱਖੀ ਹੋਈ ਹੈ ਆਪਣੇ ਕੋਲ, ਇੱਕ ਨੁਕਰੀ ਘੋੜੀ ਵੀ ਆ।
ਠੀਕ ਹੈ।
ਉਹਦੇ ਨਾਲ ਨਾਲ ਇਹ ਸ਼ੌਂਕ ਆਪਣਾ ਜੀ, ਹੁਣ ਇਹਨੂੰ ਸ਼ੌਂਕ ਨੂੰ ਵਧਾ ਰਹੇ ਜੀ ਅੱਗੇ।
ਬਾਈ ਫੌਜ 'ਚ ਇੰਨੇ ਸਾਲ ਲਾਏ ਆ ਹਨਾ, ਫੌਜ ਨੇ ਦਿਮਾਗ ਨਹੀਂ ਬਦਲਿਆ ਵੀ ਯਾਰ ਕੀ ਲੈਣਾ ਖੇਤੀ 'ਚੋਂ, ਨਾਲ ਮਸ਼ੀਨਾਂ ਵੀ ਚਲਾਈ ਜਾਂਦੇ ਹੋ ਹਨਾ, ਖੇਤੀਬਾੜੀ ਨਾਲ ਵੀ ਜੁੜੇ ਰਹੇ, ਇਹ ਕਿਵੇਂ ਸਾਰਾ ਕੁਝ ਦਿਮਾਗ ਦੇ ਵਿੱਚ ਰਿਹਾ ਵੀ ਆਪਾਂ ਖੇਤੀ ਨਹੀਂ ਛੱਡਣੀ?
ਹਾਂਜੀ, ਇਹ ਫੌਜ 'ਚ ਵੀ ਬਾਈ ਜੀ ਮੈਂ ਗੱਡੀਆਂ ਹੀ ਚਲਾਉਂਦਾ ਰਿਹਾ, ਵੀ ਆਈ ਪੀ ਡਿਊਟੀ ਵੀ ਕਰੀ ਹੈ ਮੈਂ ਛੇ ਸੱਤ ਸਾਲ, ਅਫਸਰਾਂ ਨਾਲ ਕੈਪਟਨ ਤੋਂ ਲੈ ਕੇ ਜਨਰਲ ਸਾਹਿਬ ਤੱਕ ਗੱਡੀ ਚਲਾਈ ਮੈਂ।
ਅੱਛਾ। ਹੂੰ। ਅੱਛਾ।
ਉਸ ਤੋਂ ਬਾਅਦ ਜੀ ਮੈਂ ਜਦੋਂ ਪਿੰਡ ਆਉਂਦਾ ਸੀ, ਪਿੰਡ ਸਾਡਾ ਕੰਬਾਈਨਾਂ ਦਾ ਕੰਮ ਸੀ, ਜਾ ਕੇ ਕੰਬਾਈਨਾਂ ਡਰਾਈਵਰਾਂ ਨਾਲ ਚਲਾਉਂਦਾ ਸੀ ਆਪ।
ਠੀਕ ਹੈ।
ਹੁਣ ਵੀ ਮੈਂ ਆਪ ਹੀ ਕੰਬਾਈਨ, ਇੱਕ ਕੰਬਾਈਨ ਮੈਂ ਆਪ ਚਲਾਉਣਾ, ਤਿੰਨ ਡਰਾਈਵਰ ਵੀ ਹੈਗੇ ਮੇਰੇ ਕੋਲ, ਟੋਟਲ ਪੰਜ ਛੇ ਬੰਦੇ ਰੱਖੇ ਹੋਏ ਆ ਆਪਦੇ।
ਹੂੰ। ਠੀਕ ਹੈ।
ਮੈਂ ਸੋਚਿਆ ਸੀ ਬਾਈ ਜੀ, ਜਿਹੜੀ ਆਪਾਂ ਦਸ ਤੋਂ ਪੰਦਰਾਂ ਹਜ਼ਾਰ ਦੀ ਜਿਹੜੀ ਨੌਕਰੀ ਕਰਦੇ ਹਾਂ, ਹਾਂਜੀ, ਰਿਟਾਇਰ ਹੋਣ ਤੋਂ ਬਾਅਦ ਜੀ, ਉਹਦੇ ਨਾਲ ਚੰਗਾ ਕੋਈ ਆਪਦਾ ਬਿਜ਼ਨਸ ਕਰੀਏ, ਕੋਈ ਚਾਰ ਹੋਰ ਭਰਾਵਾਂ ਨੂੰ ਜਿਨ੍ਹਾਂ ਨੂੰ ਆਪਾਂ ਨੌਕਰੀ ਦਈਏ ਜੀ।
ਹੂੰ, ਰਿਟਾਇਰ ਹੋ ਗਏ ਫੌਜ ਚੋਂ। ਹੂੰ। ਹੂੰ।
ਉਹਦੇ ਵਾਸਤੇ ਆਪਾਂ ਇੱਕ ਤਾਂ ਇਹ ਚਲਾਇਆ ਕੰਮ ਜੀ ਬੱਕਰੀਆਂ ਦਾ ਜੀ, ਇੱਕ ਮੇਰਾ ਕੰਬਾਈਨਾਂ ਦਾ ਕੰਮ ਹੈਗਾ ਜੀ।
ਠੀਕ ਹੈ ਬਾਈ। ਹਾਂਜੀ। ਠੀਕ ਹੈ, ਵਧੀਆ ਚੱਲ ਰਿਹਾ ਬਾਈ
ਹਾਂ, ਬਹੁਤ ਵਧੀਆ ਬਾਈ ਜੀ, ਮਾਲਕ ਦੀ ਕਿਰਪਾ, ਸ਼ੁਕਰ ਆ ਜੀ।
ਜੀ।
ਹਾਂਜੀ,
ਬੱਕਰੀਆਂ ਵਾਲਾ ਬਈ ਜਿਹੜਾ ਸ਼ੌਂਕ ਸੀਗਾ, ਕਿਤੋਂ ਨਾ ਕਿਤੋਂ ਆਪਾਂ ਨੂੰ ਦੇਖ ਕੇ ਪਤਾ ਲੱਗਦਾ ਜਾਂ ਕੋਈ ਰਿਸ਼ਤੇਦਾਰ ਨੇ ਰੱਖੀ ਹੁੰਦੀ ਹੈ ਜਾਂ ਪਿੰਡ 'ਚ ਹਨਾ, ਤੁਹਾਨੂੰ ਕਿਵੇਂ ਸ਼ੌਂਕ ਪਿਆ ਸੀ? ਪਹਿਲੀ ਵਾਰੀ ਕਦੋਂ ਦੇਖਿਆ ਸੀ ਵੀ ਆਪਾਂ ਯਾਰ ਬੱਕਰੀਆਂ ਰੱਖੀਆਂ, ਸੋਚਿਆ ਕਦੋਂ ਸੀ?
ਇੱਕ ਤਾਂ ਬਾਈ ਆਪਾਂ YouTube 'ਤੇ ਤੁਹਾਡੇ ਵੀ ਦੇਖਦੇ ਵੀਡੀਓ ਵਗੈਰਾ, ਜਾਂ ਸਾਡਾ ਇੱਕ ਪੀ ਬੀ ਤੀਹ ਦਾ ਹੈਗਾ ਬੋਹੜ ਬਰਾੜ ਜੀ, ਉਹਨਾਂ ਨੇ ਚੰਗੀ ਲਿਆ ਆ, ਉਹਨਾਂ ਦਾ ਕੰਮ ਚੰਗਾ ਸੀ ਬੱਕਰੀਆਂ ਦਾ ਜੀ।
ਹੂੰ। ਹਾਂਜੀ ਹਾਂਜੀ। ਠੀਕ ਹੈ ਬਾਈ।
ਇੱਕ ਇਹ ਸਾਡੇ ਤਾਈ ਦੇ ਬੇਟਾ ਜੀ, ਇਹਨਾਂ ਕੋਲ ਬਰਬਰੀ ਬੱਕਰੀ ਹੁੰਦੀ ਸੀ, ਇੱਕ ਇੱਕ ਬੱਕਰੀ ਲੈ ਜੀ ਪੱਠ ਜੀ।
ਪਹਿਲਾਂ ਤੋਂ ਹੁੰਦੀ ਸੀ।
ਹਾਂਜੀ, ਪਹਿਲਾਂ ਤੋਂ ਜੀ ਇਹਨਾਂ ਨੇ ਕਾਫੀ ਬੱਚੇ ਉਦੋਂ ਲੈ ਕੇ ਇਹਨਾਂ ਨੇ ਵੇਚੇ ਜੀ, ਆਪਦੇ ਘਰੇ ਬੱਚੇ ਤਿਆਰ ਕਰ ਕਰ ਵੇਚੇ ਜੀ।
ਅੱਛਾ। ਅੱਛਾ।
ਮੈਨੂੰ ਚੰਗਾ ਲੱਗਿਆ ਪ੍ਰੋਫਿਟ ਵਾਲਾ ਕੰਮ ਜੀ, ਇੱਕ ਘਰੇ ਆਪਾਂ ਵਿਹਲੇ ਰਹਿਣ ਨਾਲੋਂ ਆਪਦਾ ਘਰੇ ਕਿੱਤਾ ਕਰਦੇ ਹਾਂ।
ਹੂੰ।
ਹਾਂ, ਮੈਨੂੰ ਇਹ ਚੀਜ਼ ਚੰਗੀ ਲੱਗਦੀ ਹੈ।
ਠੀਕ ਹੈ। ਠੀਕ ਹੈ ਬਾਈ।
ਹਾਂਜੀ,
ਤੇ ਫਿਰ ਪਹਿਲਾ ਜਾਨਵਰ ਬਾਈ ਕਦੋਂ ਲੈ ਕੇ ਆਏ ਸੀ, ਕਿੱਥੋਂ ਲੈ ਕੇ ਆਏ ਸੀ?
ਪਹਿਲਾ ਜਾਨਵਰ ਬਾਈ ਜੀ ਮੈਂ ਲੈ ਕੇ ਆਇਆ ਸੀਰ ਵਾਲੀਆਂ ਜੀ, ਉਹਦੇ ਫਾਰਮ ਚੋਂ ਪੱਠ ਲੈ ਕੇ ਆਇਆ ਸੀ।
ਠੀਕ ਹੈ।
ਉਹਨਾਂ ਦੀ ਪੱਠ ਬੱਕਰੀ ਪਹਿਲੇ ਨੰਬਰ 'ਤੇ ਆਈ ਸੀ ਫੂਲੇ ਵਾਲੇ ਤੇ ਤੁੰਗ ਵਾਲੀ ਮੰਡੀ ਤੋਂ ਜੀ।
ਹੂੰ, ਜਿਹੜੇ ਬਾਈਆਂ ਦਾ ਪਸ਼ੂਆਂ ਦਾ ਕੰਮ।
ਹਾਂ, ਪਸ਼ੂਆਂ ਦਾ ਕੰਮ, ਡੇਅਰੀ ਫਾਰਮ ਉਹਨਾਂ ਦਾ ਬਹੁਤ ਤਕੜਾ ਜੀ।
ਠੀਕ ਹੈ, ਠੀਕ ਹੈ।
ਉਹਨਾਂ ਤੋਂ ਮੈਨੂੰ ਹੋ ਗਏ ਜੀ ਦੋ ਸਾਲ ਘੱਟ ਤੋਂ ਘੱਟ ਲਿਆਂਦੇ ਨੂੰ ਜੀ।
ਅੱਛਾ, ਉਹ ਹੈਗੀ ਆ ਹੁਣ ਤੁਹਾਡੇ ਕੋਲੇ ਬੱਕਰੀ?
ਹਾਂਜੀ ਹਾਂਜੀ, ਹੈਗੀ ਆ ਆਪਣੇ ਕੋਲੇ ਬੱਕਰੀ ਉਹ ਤੇ ਪਿੱਛੇ ਖੜਦੀ ਆਪਣੇ ਕੋਲ ਬੱਕਰੀ।
ਠੀਕ ਹੈ ਬਾਈ। ਤੇ ਬਾਈ ਜਿਵੇਂ ਕਹਿ ਦਿੰਦੇ ਆ ਅੱਜ ਕੱਲ, ਆਪਾਂ ਵੀਡੀਓ ਵੀ ਬਹੁਤ ਬਣਾਉਣੇ ਆ, ਲੋਕ ਵੀ ਬੜੇ ਕਹਿੰਦੇ ਆ ਵੀ ਨਵੇਂ ਬੰਦੇ ਨਾਲ ਯਾਰ ਠੱਗੀਆਂ ਵੱਜ ਜਾਂਦੀਆਂ, ਪਤਾ ਨਹੀਂ ਹੁੰਦਾ ਕੰਮ ਦਾ, ਹਨਾ। ਫੇਲ ਵੀ ਬਹੁਤ ਹੋਇਆ ਬਈ, ਆਪਾਂ ਦੇਖਿਆ ਅੱਖੀ ਲੋਕ ਨਵੇਂ ਬੰਦੇ ਫੇਲ ਵੀ ਬਹੁਤ ਹੋ ਜਾਂਦੇ ਆ। ਤੁਸੀਂ ਆਪ ਦਾ ਤਜਰਬਾ ਦੱਸਿਓ, ਜਦੋਂ ਜਾਨਵਰ ਖਰੀਦਦੇ ਆ ਜਾਂ ਹੁਣ ਖਰੀਦਦੇ ਹੋ, ਪਹਿਲਾਂ ਠੱਗੀਆਂ ਠੁੱਗੀਆਂ ਵੱਜੀਆਂ, ਹੁਣ ਪਤਾ ਲੱਗ ਗਿਆ ਸਾਰਾ ਕੰਮ ਦਾ?
ਹਾਂਜੀ, ਠੱਗੀ ਵੱਜਦੀ ਬਾਈ ਜੀ, ਨਵੇਂ ਬੰਦੇ ਨਾਲ ਹੰਡਰਡ ਪਰਸੈਂਟ ਹੀ ਵੱਜਦੀ ਹੈ ਜੀ।
ਹੂੰ।
ਮੇਰੇ ਨਾਲ ਹੀ ਵੱਜੀ ਹੈ ਜੀ ਇੱਕ ਦੋ ਬੱਕਰੀਆਂ 'ਚ।
ਅੱਛਾ।
ਪਰ ਇਹ ਮੈਂ ਇਹ ਕਹਿਣਾ ਜੀ ਵੀ ਜਮਾਂ ਤੁਸੀਂ ਕਿਸੇ ਤੇ ਧਿਆਨ ਨਾ ਕਰੋ, ਵਿਸ਼ਵਾਸ ਨਾ ਕਰੋ। ਜਿਵੇਂ ਆਪਾਂ ਵਿਸ਼ਵਾਸ ਕਰਦੇ ਹਾਂ ਵੀ ਆਪਾਂ ਦੋ ਚਾਰ ਹਜ਼ਾਰ ਦੀ ਠੱਗੀ ਮਾਰੂ ਕੀ ਹੋ ਜੂ।
ਹਾਂਜੀ ਹਾਂਜੀ।
ਜਿਵੇਂ ਮੇਰੇ ਨਾਲ ਠੱਗੀ ਵੱਜੀ ਦਸ ਹਜ਼ਾਰ ਪੰਦਰਾਂ ਦੀ ਵੱਜੀ, ਪਰ ਮੈਨੂੰ ਐਂ ਸੀ ਵੀ ਮੈਨੂੰ ਸਿੱਖਣ ਨੂੰ ਮਿਲਿਆ ਕੁਛ ਉਹਦੇ ਵਿੱਚੋਂ ਵੀ।
ਹੂੰ।
ਵੀ ਚੱਲ ਮੈਂ ਸੋਚਿਆ ਦਸ ਪੰਦਰਾਂ ਹਜ਼ਾਰ ਨਾਲ ਕੁਛ ਨਹੀਂ ਹੁੰਦਾ, ਜਿਹੜਾ ਆਪਾਂ ਸਿੱਖਦੇ ਹਾਂ ਉਹ ਬਹੁਤ ਜ਼ਰੂਰੀ ਆ।
ਇੱਕ ਵਾਰੀ ਠੱਗੀ ਵੱਜ ਗਈ, ਗਾਂਹ ਨੂੰ ਬੰਦਾ ਸਿਆਣਾ ਹੋ ਜਾਂਦਾ।
ਹਾਂ ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਠੀਕ ਆ। ਆਹ ਬੱਕਰੀ ਸੀਗੀ ਹੈ ਬਾਈ?
ਇਹ ਪਹਿਲੀ ਬੱਕਰੀ ਸੀ ਆਪਣੇ ਕੋਲ ਜੀ।
ਇਹ ਕਿੰਨੀ ਉਮਰ ਦੀ ਲੈ ਕੇ ਆਏ ਸੀ ਉਦੋਂ ਬਾਈ?
ਇਹ ਪੱਠ ਲਿਆ ਜੀ ਅੱਠਾਂ ਨੌ ਮਹੀਨਿਆਂ ਦੀ ਜਦੋਂ ਜੀ।
ਅੱਛਾ, ਤੇ ਹੁਣ ਕਿੰਨੇ ਸੂਏ ਦੇਗੀ ਇਹ?
ਹਾਂਜੀ। ਇਹ ਹੁਣ ਦੂਜਾ ਤੀਜੇ ਸੂਏ ਆ ਜੀ ਆਪਣੇ ਕੋਲ।
ਵਧੀਆ ਬੱਚੇ ਕੱਢਦੀ ਆ।
ਬੱਚੇ ਬਹੁਤ ਸੋਹਣੇ, ਇੱਥੇ ਬੱਚੇ ਵੀ ਹੈਗੇ ਇਹਦੇ। ਉਹ ਉਹ ਖੜੀ ਪੱਠ ਭਰਤ ਲਈ ਭਾਈ।
ਠੀਕ ਹੈ। ਤੇ ਬਈ ਫਿਰ ਜਿਵੇਂ ਆਪਾਂ ਘਰੇ ਰੱਖਦੇ ਹੋ ਤੁਸੀਂ ਹਨਾ ਬੱਕਰੀਆਂ, ਤੇ ਨਾ ਇਹਨਾਂ ਨੂੰ ਕੀ ਖੁਰਾਕ ਖਰੂਕ ਪਾਉਣੇ ਹੋ?
ਹਾਂਜੀ।
ਚਰਾਈ ਤੇ ਵੀ ਜਾਂਦੀ ਹੈ ਕਿ ਘਰੇ ਹੀ ਰਹਿੰਦੀ ਹੈ?
ਚਰਾਈ ਤੇ ਵੀ ਜਾਂਦੀ ਬਾਈ ਜੀ, ਘਰੇ ਆ। ਘਰੇ ਹੁਣ ਜਿਵੇਂ ਮੂੰਗਫਲੀ ਨਿਰਾ ਪਾਉਣੀ ਜੀ, ਉਦੋਂ ਬਾਅਦ ਗਵਾਰੇ ਨਿਰਾ ਵੀ ਮੰਗਾਈ ਦਾ ਜੀ।
ਹੂੰ। ਅੱਛਾ, ਇਹ ਪੱਠ ਇਹਦੀ।
ਹਾਂਜੀ, ਆਹ ਪੱਠ ਇਹਦੀ ਹੈ ਜੀ।
ਬੱਚੇ ਬਹੁਤ ਸੋਹਣੇ ਕੱਢੇ ਆ ਬਈ ਹਨਾ।
ਹਾਂਜੀ, ਖੀਰੀ ਪੱਠ ਬਾਈ ਜੀ, ਖੀਰੀ ਪੱਠ ਹੈ ਜੀ।
ਖੀਰੀ ਆ ਬਈ ਪੱਠ ਜੀ? ਠੀਕ ਹੈ।
ਹਾਂਜੀ।
ਤੇ ਕੀ ਕੀ ਪਾਉਣੇ ਫਿਰ ਘਰੇ ਬਈ ਚਾਰੇ 'ਚ ਇਹਨਾਂ ਨੂੰ?
ਚਾਰੇ 'ਚ ਬਾਈ ਜੀ ਹਰਾ ਵੀ ਪਾਈ ਦਾ ਆਪਾਂ, ਜਿਵੇਂ ਮੱਕੀ ਮੁੱਕੀ ਹੋ ਗਈ ਜੀ।
ਹੂੰ।
ਮੇਨ ਤਾਂ ਮੇਰਾ ਹੁੰਦਾ ਜੀ ਮੂੰਗਫਲੀ ਨਿਰਾ ਪਾਉਣਾ ਜਾਂ ਫੀਡ ਪਾਈ ਦੀ ਇਹਨਾਂ ਨੂੰ ਜੀ।
ਹੂੰ।
ਕਾਰਗਲ ਫੀਡ ਪਾਈ ਦੀ ਆ ਜਾਂ ਮੈਂ ਆਪਦੀ ਸਪੈਸ਼ਲ ਫੀਡ ਬਣਾਉਣਾ ਜੀ।
ਅੱਛਾ।
ਮੱਕੀ, ਛੋਲੇ, ਜਿਵੇਂ ਕਣਕ ਵਗੈਰਾ ਜੀ, ਇਹ ਮਿਕਸ ਕਰਕੇ ਬਣਾਉਣਾ।
ਠੀਕ ਹੈ।
ਜਾਂ ਹੁਣ ਇੱਕ ਦਰਾਏ ਆਉਂਦੀ ਫੀਡ ਆਉਂਦੀ ਬੱਕਰੀਆਂ ਦੀ, ਘੋੜੀਆਂ ਤੇ ਬੱਕਰੀਆਂ ਦੀ।
ਹੂੰ। ਹਾਂਜੀ ਹਾਂਜੀ।
ਘੋੜੀ ਨੂੰ ਵੀ ਪਾਈ ਦਰਾਏ ਵਾਲੀ ਫੀਡ ਤੇ ਇਹਨਾਂ ਵਾਸਤੇ ਸਪੈਸ਼ਲ ਬੱਕਰੀਆਂ ਦੀ ਵੀ ਲਈ ਦੀ।
ਅੱਛਾ, ਵਧੀਆ ਮਿਲਿਆ ਰਿਜ਼ਲਟ?
ਹਾਂਜੀ, ਰਿਜ਼ਲਟ ਵਧੀਆ। ਜਿਵੇਂ ਬੱਚੇ ਆ ਜੀ, ਬੱਚਿਆਂ ਨੂੰ ਪਾਈ ਦੀ ਵਧੀਆ ਗਰੋਥ ਵਾਸਤੇ ਚੰਗੀ ਚੀਜ਼ ਉਹਨਾਂ।
ਅੱਛਾ, ਬੱਕਰੀਆਂ ਜੋ ਫਿਰ ਬਈ ਕਮਾਈ ਕਿਵੇਂ ਲੈਂਦੇ ਹੋ ਤੁਸੀਂ?
ਹਜੇ ਤੱਕ ਤਾਂ ਬਾਈ ਜੀ ਮੈਂ ਵਧਾ ਹੀ ਰਿਹਾ ਜੀ।
ਅੱਛਾ।
ਹਾਂਜੀ, ਬੱਚੇ ਜਿੰਨੇ ਹੋਰ ਇਹ ਸੂਆ ਆ ਰਿਹਾ ਜੀ, ਬੱਕਰਾ ਇੱਕ ਦੋ ਸੇਲ ਕਰਦੀ ਤਾਂ ਠੀਕ ਹੈ, ਨਹੀਂ ਤਾਂ ਸਾਰੇ ਬੱਚੇ ਵਧਾਈ ਜਾਂਦੇ ਆਪਾਂ ਜੀ।
ਅੱਛਾ।
ਹਾਂਜੀ।
ਨਹੀਂ ਵੈਸੇ ਜਿਵੇਂ ਬੱਚੇ ਆ ਗਏ ਹੁਣ, ਤੁਸੀਂ ਬਸ ਸੋਚਿਆ ਤਾਂ ਹੋਊਗਾ ਵੀ ਬੱਚੇ ਹੀ ਵੇਚਣੇ ਕਿ ਬੱਕਰੀਆਂ ਹੀ ਵੇਚਦੇ ਹੋ?
ਨਹੀਂ ਨਹੀਂ, ਬੱਚੇ ਵੇਚਾਂਗੇ ਬਾਈ ਆਪਾਂ।
ਬੱਚੇ ਵੇਚਦੇ ਹੋ।
ਹਾਂ, ਬੱਚੇ ਵੇਚਾਂਗੇ।
ਅੱਗੇ ਹੋਰ ਸੂਆ ਲਾਓਗੇ ਫਿਰ ਬੱਚੇ ਵੇਚੋਗੇ।
ਹਾਂ ਹਾਂਜੀ ਹਾਂਜੀ, ਬੱਚੇ ਵੇਚਾਂਗੇ ਜੀ।
ਤੇ ਬਰੀਡਰ ਕਿਹੜਾ ਆਪਣੇ ਕੋਲੇ ਬਾਈ?
ਆਪਣੇ ਕੋਲੇ ਬਾਈ ਜੀ ਬਰੀਡਰ ਆ ਜੀ।
ਜਿਹੜਾ ਕਾਲਾ ਡੱਬਾ ਖੜਾ।
ਹਾਂ, ਕਾਲਾ ਡੱਬਾ ਬਰੀਡਰ ਆ ਜੀ।
ਠੀਕ ਹੈ। ਇਹ ਬਾਈ ਕਿੱਥੋਂ ਲੈ ਕੇ ਆਏ ਤੁਸੀਂ ਬੱਚਾ ਇਹ?
ਇਹ ਆਉਣੇ ਬਰਾੜ ਤੋਂ ਲਿਆਂਦਾ ਬਾਈ, ਚੱਕ ਪੱਖੀ ਤੋਂ ਆਪਾਂ।
ਅੱਛਾ, ਚੱਕ ਪੱਖੇ ਲਿਆਉਣੇ ਬਾਈ ਤੋਂ।
ਹਾਂਜੀ ਹਾਂਜੀ।
ਕਿੰਨੇ ਦੰਦ ਹੋ ਗਿਆ ਹੁਣ?
ਹੁਣੇ ਹੋ ਗਿਆ ਛੇ ਦੰਦ ਜੀ।
ਇਹਦੇ ਬੱਚੇ ਸਾਰੇ ਹੁਣ ਆਪਣੇ ਕੋਲੇ?
ਸਾਰੇ ਬੱਚੇ ਇਹਦੇ ਬਾਈ ਜੀ।
ਕਿੰਨੇ ਕੁ ਬੱਚੇ ਆ ਸੇਲ ਵਾਸਤੇ ਹੁਣ ਇਸ ਟਾਈਮ?
ਇਹ ਆਪਾਂ ਪੰਜ ਛੇ ਬੱਚੇ ਹੈਗੇ ਜੀ।
ਠੀਕ ਹੈ ਬਾਈ।
ਹਾਂਜੀ, ਤਿੰਨ ਕੁ ਵਿੱਚ ਬੱਕਰੇ ਹੈਗੇ ਜੀ, ਉਹ ਪੱਠਾਂ ਵਿੱਚ ਦੇ ਦਾਂਗੇ।
ਹੂੰ। ਜਦੋਂ ਬਈ ਇਹ ਕੰਮ ਬਾਰੇ ਸੋਚਿਆ, ਘਰੇ ਲੈ ਕੇ ਆਏ ਬੱਕਰੀਆਂ, ਕੋਠੀ ਕਾਠੀ ਪਾਈ, ਆਪਾਂ ਦੇਖਿਆ ਚੰਗਾ ਕਾਰੋਬਾਰ ਆ ਤੁਹਾਡਾ ਹਨਾ।
ਹਾਂਜੀ।
ਘਰਦਿਆਂ ਨੇ ਨੀ ਕਿਹਾ ਜਾਂ ਆਪਣੇ ਘਰਾਂ ਵਾਲੇ ਵੀ ਕਹਿ ਦਿੰਦੇ ਆ ਵੀ ਕਿੱਧਰ ਕਿਹੜੇ ਕੰਮਾਂ 'ਚ ਪੈ ਗਿਆ, ਰਿਸ਼ਤੇਦਾਰ ਆਖਣਗੇ ਫੌਜ 'ਚੋਂ ਆ ਕੇ ਬੱਕਰੀਆਂ ਰੱਖ ਲਈਆਂ?
ਨਹੀਂ, ਘਰਦਿਆਂ ਨੇ ਨਹੀਂ ਬਈ ਕਿਹਾ ਜੀ, ਰਿਸ਼ਤੇਦਾਰ ਹੈਗੇ ਆ ਪਿੰਡਾਂ 'ਚ ਹੁੰਦੇ ਆਪਣੇ ਬਾਈ ਜੀ, ਤੁਸੀਂ ਇੰਨੀ ਚੰਗੀ ਨੌਕਰੀ ਕਰੀ ਆ, ਤੁਸੀਂ ਹੁਣ ਬੱਕਰੀਆਂ ਵਾਲੇ ਪਾਸੇ ਚੱਲ ਪਏ ਆ।
ਹਾਂ, ਗੱਲਾਂ ਵਾਲੇ ਤਾਂ।
ਪਰ ਆਪਾਂ ਨੂੰ ਬਾਈ ਜੀ ਆਪਦੀ ਮਿਹਨਤ ਨਾਲ ਆ, ਮੈਂ ਇਹ ਚੀਜ਼ ਨੂੰ ਜਮਾਂ ਨਹੀਂ ਮੰਨਦਾਗਾ ਵੀ ਲੋਕ ਕੀ ਕਹਿਣਗੇ ਜਾਂ ਕੀ ਕਰਨਾ।
ਹੂੰ ਅੱਛਾ।
ਆਪਾਂ ਨੂੰ ਤਾਂ ਐਂ ਵੀ ਇਹਨਾਂ ਦੇ ਸਿਰ ਤੇ ਆਪਾਂ ਵਧੀਆ ਘਰੇ ਆਪਦਾ ਰਹਿੰਦੇ ਹਾਂ ਜੀ, ਕੰਮ ਕਾਰ ਕਰਦੇ ਹਾਂ, ਖੁਸ਼ ਹਾਂ ਜੀ।
ਹੂੰ।
ਤਾਂ
ਤੇ ਬਈ ਜਾਨਵਰ ਜਿਹੜੇ ਤੁਸੀਂ ਲੈਂਦੇ ਹੋ, ਖਰੀਦਿਆ ਹੁਣ ਤੱਕ, ਘਰਾਂ ਚੋਂ ਖਰੀਦਿਆ ਕਿ ਮੰਡੀਆਂ ਮੁੰਡੀਆਂ ਚੋਂ ਵੀ ਗਏ ਹੋ ਖਰੀਦਿਆ ਮੰਡੀਆਂ ਚੋਂ?
ਨਹੀਂ, ਘਰਾਂ ਚੋਂ ਤਕਰੀਬਨ ਬਾਈ ਘਰਾਂ ਚੋਂ ਹੀ ਇੱਕ ਅੱਧਾ ਕੋਈ ਜਾਨਵਰ ਹੋਊਗਾ ਜਿਹੜਾ ਮੈਂ ਮੰਡੀ ਚੋਂ ਲਿਆ ਜੀ, ਨਹੀਂ ਤਾਂ ਘਰੋਂ ਕੱਲਾ ਕੱਲਾ ਜਾਨਵਰ ਵੇਖ ਕੇ ਲੋਕ ਫਿਰ ਖਰੀਦਦੇ।
ਹੂੰ ਠੀਕ ਹੈ।
ਸੋਹਣੇ ਜਾਨਵਰ ਜਿਹੜੇ ਲਏ ਜੀ।
ਠੀਕ ਹੈ ਬਈ। ਲਓ ਬਈ ਦੋਸਤੋ, ਬਾਈ ਨੇ ਜਿਵੇਂ ਆਪਦੇ ਤਜਰਬੇ ਦੱਸਿਆ ਹਨਾ, ਤੇ ਹੌਲੀ ਹੌਲੀ ਬਈ ਕੰਮ ਦਾ ਪਤਾ ਲੱਗਦਾ, ਨਵੇਂ ਬੰਦੇ ਨਾਲ ਠੱਗੀਆਂ ਵੀ ਵੱਜਦੀਆਂ, ਕੌੜੇ ਮਿੱਠੇ ਤਜਰਬੇ ਹੁੰਦੇ ਆ, ਕਈ ਵਾਰੀ ਜਾਨਵਰਾਂ ਦੇ ਵਿੱਚ ਬਿਮਾਰੀ ਬਮੂਰੀ ਵੀ ਆ ਜਾਂਦੀ ਆ। ਜਿਹੜਾ ਬਈ ਫਿਰ ਇਲਾਜ ਹੁੰਦਾ ਬੱਕਰੀਆਂ ਦਾ ਜਾਂ ਕੋਈ ਟਰੀਟਮੈਂਟ ਦੇਣਾ ਇਹਨਾਂ ਨੂੰ, ਡਾਕਟਰੀ ਟਰੀਟਮੈਂਟ ਹੋ ਗਿਆ, ਉਹ ਆਪ ਕਰ ਲੈਂਦੇ ਹੋ ਕਿ ਡਾਕਟਰ ਨੂੰ ਬੁਲਾਉਣੇ ਹੋ?
ਕੁਛ ਤਾਂ ਬਾਈ ਜੀ ਆਪ ਕਰ ਲੈਂਦੇ ਨਾਰਮਲ ਦਾ, ਜੇ ਜ਼ਿਆਦਾ ਜ਼ਰੂਰਤ ਪਏ ਡਾਕਟਰ ਨੂੰ ਬੁਲਾਉਂਦੇ।
ਹੂੰ ਅੱਛਾ।
ਨਹੀਂ ਜੋ ਟੀਕੇ ਵਗੈਰਾ ਲਾਉਣੇ ਇਹਨਾਂ ਦੇ ਜੀ।
ਜਿਵੇਂ ਬਿਮਾਰੀਆਂ ਤੋਂ ਵੈਕਸੀਨ ਲੱਗਦੀ ਆ ਬੱਕਰੀਆਂ ਦੀ, ਉਹ ਲਵਾਉਣੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਉਹ ਡਾਕਟਰ ਸਾਹਿਬ ਸਪੈਸ਼ਲ ਆਉਂਦੇ ਆਪਣੇ ਸਰਕਾਰੀ ਡਾਕਟਰ, ਡਾਕਟਰ ਜਗਸੀਰ ਇੱਥੇ ਜੀ, ਉਹ ਆਉਂਦੇ ਜੀ ਸਪੈਸ਼ਲ ਆਪਣੇ ਕੋਲੇ ਆ ਕੇ ਘਰੇ ਇਹਨਾਂ ਦੀ ਵੈਕਸੀਨ ਕਰਦੇ ਜੀ।
ਉਹ ਵੀ ਲਵਾ ਲੈਂਦੇ। ਅੱਛਾ ਅੱਛਾ। ਹੂੰ ਠੀਕ ਹੈ ਬਈ।
ਹਾਂਜੀ
ਬੀਟਲ ਬੱਕਰੀਆਂ ਦੇ ਵਿੱਚ ਬਈ ਬਹੁਤ ਚੰਗੇ ਚੰਗੇ ਨਾਮ ਆ ਪੰਜਾਬ 'ਚ, ਤੁਸੀਂ ਵੀ ਵੀਡੀਓ ਦੇਖਦੇ ਹੋ ਹਨਾ, ਜਿਨ੍ਹਾਂ ਦੇ ਲੱਖਾਂ ਦੇ ਵਿੱਚ ਜਾਨਵਰ ਵਿਕਦੇ ਆ, ਤੇ ਆਪਣਾ ਵੀ ਦਿਲ ਕਰਦਾ ਹੁੰਦਾ ਵੀ ਯਾਰ ਆਪਣਾ ਵੀ ਨਾਮ ਬਣੇ, ਜਾਨਵਰ ਵਿਕਣ ਹਨਾ।
ਹਾਂ ਹਾਂਜੀ ਬਾਈ ਜੀ। ਹਾਂਜੀ ਹਾਂਜੀ
ਤੇ ਤੁਸੀਂ ਤਿੰਨ ਚਾਰ ਸਾਲਾਂ ਤੋਂ ਇਹ ਕੰਮ ਕਰ ਰਹੇ ਹੋ, ਕੀ ਸਿੱਖਿਆ ਹੈਗਾ ਬੱਕਰੀਆਂ ਦੇ ਵਿੱਚ ਵੀ ਜੇ ਬੰਦੇ ਨੇ ਕਾਮਯਾਬ ਹੋਣਾ, ਨਾਮ ਬਣਾਉਣਾ ਬੰਦੇ ਨੇ, ਤਾਂ ਕਿੰਨਾ ਕੁ ਸਮਾਂ ਲੱਗਦਾ, ਕਿਹੜੇ ਢੰਗ ਨਾਲ ਕੰਮ ਕਰਨਾ ਚਾਹੀਦਾ?
ਬਾਈ ਜੀ ਸਮਾਂ ਤਾਂ ਘੱਟ ਤੋਂ ਘੱਟ ਪੰਜ ਸਾਲ ਤਾਂ ਚਾਹੀਦੇ ਚਾਹੀਦੇ, ਸੱਤ ਸਾਲ ਜੀ।
ਹੂੰ।
ਔਰ ਚੰਗਾ ਬਰੀਡ ਤੇ ਕੰਮ ਕਰੇ, ਬਰੀਡਰ ਸੋਹਣਾ ਚੰਗਾ ਹੋਣਾ ਚਾਹੀਦਾ ਬੰਦੇ ਨੂੰ, ਫਿਰ ਜਾ ਕੇ ਬਾਈ ਜੀ ਨਾਮ ਬਣਦਾ।
ਹੂੰ ਬਰੀਡਰ ਨਾਲ ਬਣਦਾ ਹਨਾ, ਬੱਚੇ ਬੁੱਚੇ ਚੰਗੇ ਆਉਂਦੇ ਆ।
ਹਾਂਜੀ ਬਰੀਡਰ, ਹਾਂਜੀ ਬੱਚੇ ਚੰਗੇ ਆਉਣ ਜੀ ਫੇਰ ਆ ਜੀ।
ਠੀਕ ਹੈ।
ਹੁਣ ਸਾਡੇ ਕੋਲੇ ਬੱਚਾ ਜੀ ਬਰੀਡਰ, ਇਹ ਸਾਰੇ ਤਰ੍ਹਾਂ ਦੇ ਬੱਚੇ ਸੂੰਦਾ ਜੀ।
ਹੂੰ। ਅੱਛਾ, ਇਹ ਚਿੱਟਾ ਵੀ ਇਹਦਾ ਹੀ ਆ?
ਹਾਂਜੀ ਚਿੱਟਾ ਵੀ ਇਸੇ ਦੀ ਆ ਜੀ ਆਹ।
ਠੀਕ ਹੈ ਬਾਈ, ਆਪਾਂ ਸ਼ਾਰਟ ਲਾ ਦਿਆਂਗੇ, ਕੋਈ ਗੱਲ ਨਹੀਂ।
ਹਾਂਜੀ
ਅੱਛਾ, ਇਹ ਵੀ ਬੱਚਾ ਇਸ ਦਾ ਹੀ ਆ?
ਇਸੇ ਦੇ ਬੱਚੇ ਦੇ ਜੀ।
ਤੇ ਬਈ ਪੱਠਾ ਹੀ ਵੇਚ ਦਿੰਦੇ ਹੋ ਕਿ ਬੱਕਰੀ ਵੇਚਦੇ ਹੋ ਜ਼ਿਆਦਾ?
ਇਹ ਪੱਠਾ ਨਹੀਂ ਬਾਈ ਜੀ, ਬੱਕਰੇ ਹੀ ਦੇ ਦਿੰਦੇ ਆਪਾਂ।
ਬੱਕਰੇ ਦੇ ਦਿੰਦੇ ਹੋ।
ਹਾਂਜੀ ਪੱਠਾ ਕੋਈ ਬਾਹਲਾ ਕੋਈ ਯਾਰ ਦੋਸਤ ਹੋਇਆ ਤਾਂ ਇੱਕ ਅੱਧੀ ਕੋਈ ਦੇ ਦਾਂਗੇ ਆਪਾਂ ਨੂੰ ਜੀ, ਨਹੀਂ ਤਾਂ ਬੱਕਰੇ ਦਿੰਦੇ ਜੀ, ਪੱਠਾ ਨਹੀਂ ਦਿੰਦੇ ਕਿਸੇ ਨੂੰ।
ਹੂੰ। ਠੀਕ ਹੈ ਬਾਈ।
ਪੱਠਾਂ ਤਾਂ ਸਾਰੀਆਂ ਬਰੀਡ ਦੇ ਤੌਰ ਤੇ ਰੱਖੀਆਂ ਆਪਾਂ ਜੀ।
ਅੱਛਾ।
ਆ ਹੋਰ ਬੱਚੇ ਵੀ ਹੈਗੇ ਆਪਾਂ ਤੁਹਾਨੂੰ ਦਿਖਾਉਣੇ ਵਿੱਚ ਹੀ।
ਬੱਚੇ ਬਾਈ ਜੀ ਸ਼ਾਰਟ ਆਪਣੇ ਚੱਲ ਰਹੇ ਆ ਵੀਡੀਓ ਦੇ ਵਿੱਚ, ਜਿਹੜੇ ਬੱਚੇ ਬਾਈ ਕੋਲੇ ਸੇਲ ਆ।
ਹਾਂਜੀ
ਤੇ ਬਾਕੀ ਬਾਈ ਜਿਵੇਂ ਬੱਕਰਾ ਤੁਹਾਡੇ ਕੋਲੇ ਚੰਗਾ, ਆਪਣੇ ਏਰੀਏ 'ਚ ਇੱਧਰ ਬੱਕਰੇ ਬਹੁਤ ਘੱਟ ਆ ਬਰੀਡਰ ਹਨਾ, ਜੇ ਕਿਸੇ ਨੇ ਮੰਨ ਲਓ ਬੱਕਰੀ ਕ੍ਰੋਸ ਕਰਾਉਣੀ ਆ, ਉਹ ਵੀ ਛੱਡ ਦਿੰਦੇ ਹੋ ਬੱਕਰਾ ਤੁਸੀਂ?
ਹਾਂਜੀ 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 ਬੱਕਰਾ ਛੱਡ ਦਿੰਦੇ ਜੀ, ਫੀਸ ਰੱਖੀ ਹੋਈ ਆਪਣੇ ਦੋ ਹਜ਼ਾਰ ਰੁਪਏ ਫੀਸ ਰੱਖੀ ਹੈ ਜੀ।
ਕਿੰਨੀ ਰੱਖੀ ਹੋਈ ਹੈ ਫੀਸ? ਦੋ ਹਜ਼ਾਰ ਫੀਸ ਆ।
ਹਾਂਜੀ
ਬਹੁਤ ਬਾਈ ਜਾਇਜ਼ ਫੀਸ ਰੱਖੀ ਹੋਈ ਆ, ਨਹੀਂ ਤਾਂ ਬੱਕਰਿਆਂ ਵਾਲੇ ਦਸ ਦਸ ਹਜ਼ਾਰ ਵੀ ਲਈ ਜਾਂਦੇ ਆ। ਤੇ ਬਾਈ ਦਾ ਬੱਕਰਾ ਵੀ ਬਹੁਤ ਸੋਹਣਾ, ਕੰਨ ਕੁੰਨ ਪੂਰਾ ਲੰਬਾ ਚੌੜਾ ਕੰਨ ਆ, ਤੇ ਰਿਜ਼ਲਟ ਬਾਈ ਦਾ ਜਿਵੇਂ ਆਇਆ ਘਰੇ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ ਵੀਡੀਓ ਦੇ ਵਿੱਚ। ਜਿਹੜੇ ਭਰਾ ਇੱਧਰ ਮੁਕਤਸਰ ਦੇ ਨੇੜੇ ਆ, ਜਾਂ ਜਿਵੇਂ ਸਾਦਕ ਹੋ ਗਿਆ, ਇਹ ਏਰੀਆ ਹੋ ਗਿਆ, ਬਰੀ ਵਾਲਾ, ਖਾਰਾ, ਕੋਟਕਪੂਰਾ, ਇਹ ਸਾਰੇ ਪਿੰਡਾਂ ਦੇ ਵਿਚਾਲੇ ਜੇ ਪਿੰਡ ਪੈਂਦਾ, ਤੀਹ ਚਾਲੀ ਕਿਲੋਮੀਟਰ ਦੇ ਏਰੀਏ 'ਚ ਹੀ ਆ ਬਾਈ ਹਨਾ।
ਹਾਂਜੀ
ਤੇ ਬੱਕਰੀ ਤੁਸੀਂ ਲਿਆ ਕੇ ਬਰੀਡਰ ਤੋਂ ਇਹ ਤੋਂ ਬਣਾ ਸਕਦੇ ਹੋ। ਬਾਈ ਹੋਰ ਕੋਈ ਗੱਲਬਾਤ ਆਪਦੇ ਤਜਰਬੇ ਦੇ ਵਿੱਚੋਂ?
ਇਹਦਾ ਇਹਦਾ ਰਿਜ਼ਲਟ ਜੀ ਆਪਣੇ ਕੋਲ ਦੇਸੀ ਬੱਕਰੀਆਂ ਦੇ ਛੱਡਿਆ ਆਪਣੇ ਕੋਲੇ ਜੀ, ਉਹ ਵੀ ਹੈਗਾ ਇੱਥੇ ਦਿਖਾ ਦਿਆਂ ਆਪਾਂ ਤੁਹਾਨੂੰ, ਵਿੱਚ ਸ਼ਾਰਟ ਲਵਾ ਦਿੰਦੇ ਇਹਦੇ।
ਹੂੰ। ਹਾਂ,
ਬਹੁਤ ਸੋਹਣੇ ਰਿਜ਼ਲਟ ਆਏ ਇਹਦੇ ਬੱਚੇ ਦੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਈ ਜਿਵੇਂ ਚਰਾਈ ਚਰੂਈ ਤੇ ਬੱਕਰੀਆਂ ਜਾਂਦੀਆਂ, ਦਿੱਕਤ ਤਾਂ ਨਹੀਂ ਆਉਂਦੀ ਚਰਾਈ ਤੇ?
ਨਹੀਂ ਬਾਈ ਜੀ, ਕੋਈ ਦਿੱਕਤ ਨਹੀਂ ਆਉਂਦੀ ਇਹਨੂੰ।
ਖਰਚੇ ਦਾ ਫਰਕ ਪੈਂਦਾ?
ਖਰਚੇ ਦਾ ਪੂਰਾ ਫਰਕ ਪੈਂਦਾ ਬਾਈ ਜੀ।
ਅੱਛਾ, ਜਿਵੇਂ ਹੁਣ ਆਪਾਂ ਘਰੇ ਬੱਕਰੀ ਰੱਖਣੀ ਆ, ਤੁਹਾਡੇ ਹਿਸਾਬ ਨਾਲ ਕਿੰਨੇ ਪੈਸੇ ਖਾ ਜਾਂਦੀ ਇੱਕ ਬੱਕਰੀ ਇੱਕ ਦਿਨ ਦੇ ਵਿੱਚ?
ਹਾਂਜੀ। ਘਰੇ ਘੱਟ ਤੋਂ ਘੱਟ ਪੰਜਾਹ ਤੋਂ ਸੌ ਰੁਪਏ ਖਾਊਗਾ ਇੱਕ ਬੱਕਰੀ ਜੀ।
ਹੂੰ, ਜੇ ਫੀਡ ਪਾਉਣੇ ਆ ਤਾਂ।
ਹਾਂਜੀ, ਫੀਡ ਪਾ ਕੇ ਜੀ ਇਹਨੂੰ।
ਤੇ ਚਰਾਈ ਤੇ ਕਿੰਨਾ ਫਰਕ ਪੈ ਜਾਂਦਾ ਫਿਰ?
ਚਰਾਈ ਤੇ ਪੂਰਾ ਹੀ ਫਰਕ ਪੈਂਦਾ ਜੀ, ਫਿਰ ਫੀਡ ਘੱਟ ਜਾਂਦੀ ਹੈ ਜੀ।
ਘਟ ਜਾਂਦੀ ਹੈ।
ਹਾਂਜੀ ਹਾਂਜੀ।
ਇੱਕ ਟਾਈਮ ਫੀਡ ਪਾ ਕੇ ਹੀ ਸਾਰ ਸਕਦੇ ਹੋ।
ਹਾਂ ਹਾਂਜੀ ਹਾਂਜੀ।
ਜਿਵੇਂ ਆਹ ਦਿਨ ਹੁਣ ਤਾਂ ਚਰਾਈ ਤੇ ਰੱਜ ਕੇ ਆਉਂਦੀ ਉਹ ਬੱਕਰੀ ਹੈ ਨਾ,
ਹਾਂਜੀ, ਹੁਣ ਤਾਂ ਬਹੁਤ ਵਧੀਆ, ਹੁਣ ਫੀਡ ਦੀ ਜ਼ਰੂਰਤ ਨਹੀਂ ਇਸ ਟਾਈਮ ਤੇ।
ਜ਼ਰੂਰਤ ਨਹੀਂ।
ਹਾਂਜੀ।
ਠੀਕ ਹੈ ਬਾਈ। ਬਾਈ ਦਾ ਦੋਸਤੋ ਨੰਬਰ ਸਕਰੀਨ ਤੇ ਚੱਲ ਰਿਹਾ ਹਨਾ, ਤੇ ਨਾਲ ਬਾਈ ਬੈਠੇ ਉਹਨਾਂ ਨੂੰ ਵੀ ਦਿਓ ਮਾਈਕ ਜੀ, ਥੋੜੇ ਲੈਣੇ ਆ ਤਜਰਬੇ। ਬਾਈ ਦਾ ਪਹਿਲਾਂ ਤੋਂ ਬਰਬਰੀ ਬੱਕਰੀ ਰੱਖੀ ਆ ਬਾਈ ਨੇ। ਬਾਈ ਕੀ ਨਾਮ ਆ ਜੀ ਆਪਣਾ?
ਮੇਰਾ ਨਾਂ ਗੁਰਭੇਜ ਸਿੰਘ ਜੀ।
ਤੇ ਤੁਸੀਂ ਪਹਿਲੀ ਵਾਰੀ ਬਰਬਰੀ ਕਦੋਂ ਲੈ ਕੇ ਆਏ ਸੀ?
ਮੈਨੂੰ ਹੋ ਗਏ ਦਸ ਸਾਲ ਹੀ ਘੱਟੋ ਘੱਟ।
ਅੱਛਾ, ਕਿੱਥੋਂ ਲੈ ਕੇ ਆਏ ਸੀ ਉਦੋਂ ਬਾਈ?
ਮੈਂ ਜੀ ਆਪਦੇ ਰਿਸ਼ਤੇਦਾਰੀ 'ਚੋਂ ਲਿਆਂਦੀ ਸੀਗੀ ਅਤੇ ਉਹ ਜਦੋਂ ਸੂੰਦੀ ਸੀਗੀ ਚਾਰ ਬਠੋਰੇ ਦਿੰਦੀ ਸੀਗੀ।
ਹੂੰ। ਅੱਛਾ, ਵੱਡੀ ਫਰੇਮ ਦੀ ਸੀਗੀ ਬੱਕਰੀ।
ਹਾਂ, ਵਧੀਆ ਉਹਨੇ ਜਾਣੀ ਕਿ ਆਮਦਨ ਚੰਗੀ ਦਿੱਤੀ ਮੈਨੂੰ।
ਅੱਛਾ,
ਹਾਂ, ਜਦੋਂ ਸੂ ਪੈਣਾ ਤਾਂ ਚਾਰ ਤਾਂ ਪੱਕੇ ਹੀ ਸੀਗੇ ਉਹਦੇ।
ਠੀਕ ਹੈ।
ਹਾਂ।
ਤੇ ਹੁਣ ਤੱਕ ਫਿਰ ਬਈ ਉਦੋਂ ਤੋਂ ਰੱਖੀ ਆਉਣੇ ਦਸ ਸਾਲਾਂ ਤੋਂ, ਕਿੰਨੇ ਕੁ ਕਿੰਨੇ ਕੁ ਨਗ ਰੱਖਦੇ ਹੋ ਫਿਰ ਹੁਣ?
ਹਾਂਜੀ ਹਾਂਜੀ। ਹੁਣ ਪਹਿਲਾਂ ਤਾਂ ਦਸ ਬਾਰਾਂ ਰੰਗ ਸੀਗੇ ਜੀ।
ਅੱਛਾ।
ਹੁਣ ਬੇਟਾ ਵੀ ਮੇਰਾ ਬਾਹਰ ਚਲਾ ਗਿਆ ਜੀ, ਉਹਨੂੰ ਸ਼ੌਂਕ ਬਾਹਲਾ ਸੀਗਾ ਹਰਮਨ ਬਰਾੜ ਨੂੰ।
ਹੂੰ। ਠੀਕ ਹੈ ਜੀ।
ਹੁਣ ਫਿਰ ਇਕੱਲੇ ਰਹਿ ਗਏ ਮੈਂ ਅਤੇ ਸਾਡਾ ਬਾਪੂ ਬਜ਼ੁਰਗ ਜੀ।
ਹੂੰ।
ਹੁਣ ਮੈਂ ਘਟਾ ਤੀਆਂ ਫਿਰ।
ਅੱਛਾ, ਹੁਣ ਸ਼ੌਂਕ ਨੂੰ ਇੱਕ ਦੋ ਘਰੇ ਰੱਖੀਆਂ।
ਹਾਂਜੀ, ਇੱਕ ਦੋ ਹੀ ਰੱਖੀਆਂ, ਉਹ ਤੁਹਾਨੂੰ ਵਿੱਚ ਲਵਾ ਦਿਆਂਗੇ ਵੀਡੀਓ ਆਪਾਂ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਈ ਤੁਹਾਡੇ ਹਿਸਾਬ ਨਾਲ ਵਧੀਆ ਕੰਮ ਜਿਵੇਂ ਜ਼ਿਮੀਂਦਾਰੇ ਦੇ ਨਾਲ ਜਿਵੇਂ ਆਪਾਂ ਰੱਖਣੀ ਆ?
ਹਾਂਜੀ ਹਾਂਜੀ, ਬਹੁਤ ਵਧੀਆ ਲਾਹੇਵੰਦ ਧੰਦਾ ਜੀ ਇਹ।
ਹੂੰ।
ਇੱਕ ਆਪਾਂ ਖੇਤੀ ਵੀ ਕਰਦੇ ਹਾਂ, ਇੱਕ ਸਹਾਇਕ ਧੰਦਾ ਨਾਲ।
ਦੋ ਚਾਰ ਬੱਕਰੀਆਂ ਦਾ ਮੇਰੇ ਖਿਆਲ ਨਾਲ ਪਤਾ ਨਹੀਂ ਲੱਗਦਾ ਕਿਵੇਂ ਪਲ ਜਾਂਦੀਆਂ ਹਨਾ।
ਨਾ ਨਾ ਜੀ, ਉਹਦਾ ਬਸ ਘਰੇ ਚਾਰ ਚੂਰ ਪਾਉਣੇ ਆਪਾਂ ਮੱਕੀ ਦਾ, ਬਸ ਵਧੀਆ ਰਹਿੰਦੀਆਂ ਜੀ।
ਹਾਂ, ਜਿਹੜਾ ਕੋਈ ਪੱਠੇ ਵੱਧ ਗਏ, ਚਾਰ ਵੱਧ ਗਏ, ਉਹ ਵੀ ਪਾ ਸਕਦੇ ਆ।
ਹਾਂਜੀ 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 ਹਾਂਜੀ।
ਤੁਸੀਂ ਕੀ ਪਾਉਣੇ ਹੋ ਫਿਰ ਬਾਈ ਬੱਕਰੀਆਂ ਨੂੰ?
ਮੈਂ ਤਾਂ ਆਹੀ ਆਪਣੀ ਖੁਰਾਕ ਹੀ ਪਾਉਣਾ ਜੀ, ਜਿਵੇਂ ਚਾਰ ਪਾ ਲੈਂਦਾ ਮੱਕੀ ਦਾ ਬਾਈ, ਅਤੇ ਉਹ ਬੱਕਰੀ ਖਾ ਕੇ, ਹਾਂਜੀ ਹਾਂਜੀ, ਰਾਜੀ ਰਹਿੰਦੀ ਹੈ ਬੱਕਰੀ ਵਧੀਆ ਜੀ ਉਹਦੇ ਨਾਲ।
ਹੂੰ। ਵਧੀਆ ਪਲਦੀਆਂ ਉਹਦੇ ਤੇ। ਠੀਕ ਹੈ ਬਾਈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਈ ਹੋਰਾਂ ਦੇ ਤਜਰਬੇ ਤੁਹਾਡੇ ਨਾਲ ਸਾਂਝੇ ਕੀਤੇ ਆ। ਤੇ ਪਿੰਡ ਆ ਬਾਈ ਦਾ ਚੱਕ ਮੋਦਲੇ ਵਾਲਾ, ਬਰੀ ਵਾਲੇ ਦੇ ਬਿਲਕੁਲ ਨੇੜੇ ਆ। ਬਾਈ ਕੋਲੇ ਬੱਚੇ ਵੀ ਹੈਗੇ ਆ, ਚੰਗਾ ਬਰੀਡਰ ਆ। ਜਿਨ੍ਹਾਂ ਨੇ ਬੱਕਰੀਆਂ ਕ੍ਰੋਸ ਕਰਾਉਣੀਆਂ ਜਾਂ ਕੋਈ ਬੱਚੇ ਲੈਣੇ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਵਧੀਆ ਬਾਈ ਜਾਇਜ਼ ਰੇਟਾਂ ਦੇ ਬੱਚੇ ਦੇਊਗਾ। ਮਿਹਨਤੀ ਬੰਦਾ ਹਨਾ, ਕਿਉਂਕਿ ਜਿਸ ਬੰਦੇ ਨੇ ਆਪਦੇ ਘਰ ਤੋਂ ਦੂਰ ਰਹਿ ਕੇ ਨੌਕਰੀ ਕੀਤੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਯਾਰ ਆਪਾਂ ਜੇ ਆਪਦੇ ਘਰੇ ਰਹਿ ਕੇ ਕੰਮ ਕਰਦੇ ਆ ਹਨਾ, ਤਾਂ ਉਹਦੇ ਵਰਗਾ ਨਜ਼ਾਰਾ ਨਹੀਂ ਹੁੰਦਾ ਹਨਾ ਬਾਈ।
ਹਾਂਜੀ, ਇਹ ਤਾਂ ਹੈ।
ਜਿਹੜੀ ਆਪਣੇ ਘਰੇ ਬਹਿ ਕੇ ਆਪਾਂ ਕੰਮ ਕਰਦੇ। ਮਾਈਕ ਦੇ ਦਿਓ ਬਾਈ ਨੂੰ।
ਹੂੰ।
ਬਾਈ ਘਰ ਨਾਲ ਦੀ ਰੀਸ ਤਾਂ ਹੈ ਨਹੀਂ, ਤੁਸੀਂ ਤਾਂ ਸਾਰੀ ਦੁਨੀਆ ਹੀ ਦੇਖ ਲਈ ਕਿੱਥੇ ਕਿੱਥੇ ਡਿਊਟੀ ਰਹੀ ਹੋਊਗੀ ਹਨਾ।
ਨਹੀਂ ਨਹੀਂ ਬਾਈ ਜੀ, ਘਰ ਵਰਗੀ ਤਾਂ ਕਿਤੇ ਰੀਸ ਹੀ ਨਹੀਂ ਬਾਈ ਜੀ, ਕਿੱਥੇ ਮਰਜ਼ੀ ਤੁਸੀਂ ਚਲੇ ਜਾਓ, ਆਖਰ ਨੂੰ ਬੰਦਾ ਘਰੇ ਹੀ ਆਉਂਦਾ, ਘਰ ਘਰੇ ਆ ਕੇ ਬੰਦੇ ਨੂੰ ਸ਼ਾਂਤੀ ਮਿਲਦੀ ਆ ਆਪਦੇ ਪਰਿਵਾਰ।
ਹੂੰ ਹੂੰ। ਠੀਕ ਆ ਬਾਈ ਜਗਮੀਤ, ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡੀ ਟੀਮ ਦਾ ਜੀ, ਸਾਡੇ ਘਰ
ਤੁਹਾਡਾ ਵੀ ਧੰਨਵਾਦ ਜੀ।
ਹਾਂਜੀ, ਤੇ ਦੋਸਤੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਸ਼ੇਅਰ ਜਰੂਰ ਕਰਿਓ।
ਆਉਣ ਤੇ ਜੀ ਆਇਆਂ।
ਤੇ ਜਿਵੇਂ ਬਾਈ ਹੋਰੀ ਮਿਹਨਤੀ ਹੈਗੇ ਆ, ਇਹੋ ਜਿਹੇ ਮਿਹਨਤੀ ਭਰਾਵਾਂ ਦੀ ਜਰੂਰ ਸਪੋਰਟ ਕਰਿਆ ਕਰੋ। ਕਿਸੇ ਕੋਲੇ ਵੀ ਚੰਗੀ ਬੱਕਰੀ ਆ ਤਾਂ ਬਰੀਡਰ ਦੀ ਤੁਸੀਂ ਸਰਵਿਸ ਲੈ ਸਕਦੇ ਹੋ। ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।